ਪਤਨੀ ਨੇ ਆਪਣੇ ਪਤੀ ਦੇ ਸਾਹਮਣੇ ਰੱਖ ਦਿੱਤੀ ਅਜਿਹੀ ਮੰਗ ਕਿ ਪਤੀ ਵੀ ਨਾ ਕਰ ਸਕਿਆ ਆਪਣੀ ਪਤਨੀ ਨੂੰ ਮਨਾ। ਪਤਨੀ ਦੀ ਇੱਛਾ ਪੂਰੀ ਕਰਨ ਵਾਸਤੇ ਜੋ ਪਤੀ ਨੇ ਕੀਤਾ ਹੈ, ਚਾਰੇ ਪਾਸੇ ਹੋਣ ਲੱਗੀਆਂ ਗੱਲਾਂ। ਵੈਸੇ ਤਾਂ ਪੰਜਾਬੀ ਵਿਦੇਸ਼ਾਂ ਵਿੱਚ ਵਸਦੇ ਭਾਰਤੀ ਆਪਣੇ ਸੂਬੇ, ਆਪਣੇ ਪਿੰਡਾਂ ਦੇ ਸਮਾਜਿਕ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਪਰ ਤੁਹਾਨੂੰ ਅਸੀਂ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਮਹਿਜ਼ ਆਪਣੀ ਪਤਨੀ ਦੀ ਇੱਛਾ ਪੂਰੀ ਕਰਨ ਲਈ ਵਿਦੇਸ਼ ਤੋਂ ਆਪਣੇ ਪਿੰਡ ਪਰਤਿਆ ਅਤੇ ਆਪਣੀ ਪਤੀ ਦੀ ਇੱਛਾ ਮੁਤਾਬਿਕ ਆਪਣਾ ਜਨਮ ਦਿਨ ਪਿੰਡ ਦੇ ਸਰਕਾਰੀ ਸਕੂਲ ਦੇ ਬੱਚਿਆਂ ਦੇ ਨਾਲ ਮਨਾਇਆ ਗਿਆ। ਆਖਿਰ ਕੀ ਹੈ ਇਸ ਪਿੱਛੇ ਦਾ ਕੋਈ ਵੱਡਾ ਕਾਰਨ? ਆਓ ਸੁਣਦੇ ਹਾਂ NRI Rajdeep Singh ਦੇ ਮੂੰਹੋਂ।
ਵਿਦੇਸ਼ ਤੋਂ ਖਾਸ ਤੌਰ ਤੇ ਇੱਥੇ ਆ ਕੇ ਤੁਸੀਂ ਬੱਚਿਆਂ ਦੇ ਨਾਲ ਮਨਾਇਆ, ਕੀ ਮਨਸ਼ਾ ਸੀ, ਕੀ ਕਹਿਣਾ ਤੁਹਾਡਾ?
ਮੇਰੀ ਨਾ ਜੀ ਵਾਈਫ ਦੀ ਪਿਛਲੇ ਸਾਲ ਵੀ ਇਹੀ ਇੱਛਾ ਸੀ ਵੀ ਆਪਾਂ ਜਿਹੜਾ ਮੇਰਾ ਬਰਥਡੇ ਆ ਵੀ ਆਪਾਂ ਇੱਥੇ ਇਹ ਸਕੂਲ 'ਚ ਆ ਕੇ ਮਨਾਉਣਾ, ਅਤੇ ਅਸੀਂ ਫਿਰ ਇਹ ਲਈ ਸਪੈਸ਼ਲੀ ਕੈਨੇਡਾ ਤੋਂ ਇੱਥੇ ਹੁਣ ਜਨਮਦਿਨ ਵੀ ਮਨਾਇਆ ਅਤੇ ਮੈਂ ਅਤੇ ਫਿਰ ਸਾਡੇ ਸਰ ਆਏ ਆ, ਉਹ ਤੋਂ ਬਾਅਦ ਸਾਨੂੰ ਮਿਲੇ ਹੈ ਨਾ, ਅਤੇ ਬਹੁਤ ਵਧੀਆ ਇਨਸਾਨ ਹੈ ਜੀ ਸੁਖਵਿੰਦਰ। ਅਤੇ ਜਦੋਂ ਆ ਕੇ ਮੈਂ ਮਿਲਿਆ ਜੀ, 2 ਦਿਨ ਹੋ ਗਏ, ਅਤੇ ਉਹ ਤੋਂ ਬਾਅਦ ਮੈਂ ਇਹਨਾਂ ਨਾਲ ਗੱਲਬਾਤ ਕੀਤੀ। ਹੁਣ ਸਕੂਲ ਦਾ ਬਹੁਤ ਵਧੀਆ ਸਿਸਟਮ ਹੋ ਗਿਆ, ਪਹਿਲਾਂ ਇੱਦਾਂ ਦਾ ਨਹੀਂ ਸੀਗਾ। ਅਤੇ ਹੁਣ ਅੱਜ ਫਿਰ ਮੈਂ ਵੀ ਸਰ ਨਾਲ ਵੀ ਗੱਲ ਕੀਤੀ ਵੀ ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ, ਕਿਉਂਕਿ ਸਾਰਾ ਪਿੰਡ ਹੀ ਸਹਿਯੋਗ ਦੇ ਰਿਹਾ ਬਹੁਤ ਹੈ ਨਾ, ਇਹਨਾਂ ਨੇ ਦੱਸਿਆ ਸਾਰੇ ਬੰਦਿਆਂ ਦੇ ਨਾਲ। ਅਤੇ ਮੈਂ ਕਿਹਾ ਜੀ ਆਪਾਂ ਮੇਰਾ ਜਨਮਦਿਨ ਇੱਥੇ ਮਨਾਉਣਾ, ਅਤੇ ਜੇ ਤੁਹਾਨੂੰ ਕੋਈ ਵੀ ਹੁਣ ਸਾਡੇ ਤੱਕ ਲੋੜ ਆ ਤਾਂ ਸਾਨੂੰ ਦੱਸਿਓ। ਫਿਰ ਇਹਨਾਂ ਨੂੰ ਮਤਲਬ ਵੀ ਇਹਨਾਂ ਨੇ ਕਮਰੇ ਟਾਈਲਾਂ ਦੀ ਡਿਮਾਂਡ ਕੀਤੀ ਸੀ, ਉਹ ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਊਗਾ। ਅਤੇ ਬਸ ਓਕੇ, ਉਹ ਕਰਾਂਗੇ।
ਅੱਗੇ ਤੋਂ ਵੀ ਸਹਿਯੋਗ ਕਰਦੇ ਰਹੋ।
ਇਸ ਮੌਕੇ ਗੱਲਬਾਤ ਕਰਦਿਆਂ ਸਕੂਲ ਮੁਖੀ ਨੇ ਦੱਸਿਆ ਕਿ ਵੈਸੇ ਤਾਂ ਪਿੰਡ ਦੇ ਹੋਰ ਵੀ NRI ਭਰਾ ਤੇ ਪਿੰਡ ਵਾਸੀ ਸਕੂਲ ਦੇ ਕਾਰਜਾਂ ਲਈ ਵੱਧ ਚੜ੍ਹ ਕੇ ਸਹਿਯੋਗ ਕਰਦੇ ਨੇ, ਪਰ ਜੋ ਮਿਸਾਲੀ ਕੰਮ NRI Rajdeep Singh ਨੇ ਕੀਤਾ ਉਹ ਬਹੁਤ ਸ਼ਲਾਘਾਯੋਗ ਹੈ।
ਜਦੋਂ ਤੋਂ ਮੈਂ ਇਸ ਪਿੰਡ ਦੇ ਵਿੱਚ ਜੁਆਇਨ ਕੀਤਾ ਜੀ ਐਜ਼ ਆ ਇੰਚਾਰਜ ਟੀਚਰ, ਤਾਂ ਮੈਨੂੰ ਪਿੰਡ ਦੇ ਵਿੱਚੋਂ ਬਹੁਤ ਸਹਿਯੋਗ ਮਿਲਿਆ ਜੀ। ਬੱਚਿਆਂ ਦੇ ਵਰਦੀਆਂ ਦਾ ਲਾ ਲਿਆ, ਬੱਚਿਆਂ ਨੂੰ ਹੋਰ ਤਰ੍ਹਾਂ I card ਦਿੱਤੇ ਜਾਂਦੇ ਆ, ਜਿਹੜੀਆਂ ਪ੍ਰਾਈਵੇਟ ਸਕੂਲ ਦੇ ਵਿੱਚ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹ ਇਸ ਪਿੰਡ ਦੇ ਨਾਲ ਮੈਨੂੰ ਪੂਰੇ ਮੇਰੇ ਸੱਜਣ ਮਿੱਤਰਾਂ ਨੇ ਬਹੁਤ ਸਹਿਯੋਗ ਦਿੱਤਾ। ਬਾਈ ਜਸਵੀਰ ਸਿੰਘ ਜੀ ਹੋ ਗਏ, ਬਾਈ ਰੁਪਿੰਦਰ ਸਿੰਘ ਜੀ ਹੋ ਗਏ, ਅਤੇ ਅੱਜ ਤਾਂ ਰੱਬ ਵਰਗੇ ਇਨਸਾਨ ਦਾ ਜਿਨ੍ਹਾਂ ਦਾ ਜਨਮ ਦਿਨ ਆ, ਜਿਹੜੇ NRI ਵੀਰ ਆ ਆਸਟ੍ਰੇਲੀਆ ਤੋਂ ਸਰਦਾਰ ਰਾਜਵੀਰ ਸਿੰਘ ਜੀ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੇ ਸਾਡੇ ਨਾਲ ਜਨਮ ਦਿਨ ਮਨਾਇਆ। ਇਹ ਕਦੇ ਕੋਈ ਸੋਚ ਵੀ ਨਹੀਂ ਸਕਦਾ ਕਿ ਪਿੰਡ ਦੇ ਖਾਸ ਕਰ ਪ੍ਰਾਇਮਰੀ ਸਕੂਲ ਦੇ ਬੱਚਿਆਂ ਨਾਲ ਅਸੀਂ ਆਪਣਾ ਜਨਮ ਦਿਨ ਮਨਾਈਏ। ਸਾਡੇ ਵਾਸਤੇ ਇਹ ਸ਼ਬਦ ਹੈ ਨਹੀਂ ਤੇ ਇਹਨਾਂ ਦਾ ਕੋਟਨ ਕੋਟ ਦਿਲੋਂ ਧੰਨਵਾਦ ਹੈ ਜੀ। ਤੇ ਇਹਨਾਂ ਨੇ ਜਦੋਂ ਮੈਂ 2 ਦਿਨ ਪਹਿਲਾਂ ਮਿਲਿਆ, ਆਪਣੀਆਂ ਸਮੱਸਿਆਵਾਂ ਦੱਸੀਆਂ, ਤਾਂ ਇਹਨਾਂ ਨੇ ਸਾਨੂੰ ਹੁਣ ਸਾਰੇ ਕਮਰਿਆਂ ਦੇ ਵਿੱਚ ਵਿਦ ਵਰਾਂਡੇ 2.5 ਲੱਖ ਵਿਦ ਲੇਬਰ ਉੱਚ ਕੁਆਲਿਟੀ ਦੀ ਟਾਇਲ ਲੈ ਕੇ ਦਿੱਤੀ ਹੈ ਸਾਨੂੰ। ਤਾਂ ਅੱਗੇ ਤੋਂ ਵੀ ਸਹਿਯੋਗ ਦਾ ਸਾਡੇ ਨਾਲ ਇਹਨਾਂ ਦਾ ਆਏ ਮੋਢੇ ਨਾਲ ਮੋਢਾ ਜੋੜ ਕੇ ਕਹਿੰਦੇ ਖੜਾਂਗੇ।
ਬੇਸ਼ੱਕ ਸਾਡੇ ਪੰਜਾਬੀ ਵਿਦੇਸ਼ਾਂ ਦੇ ਵਿੱਚ ਪਹੁੰਚੇ ਨੇ, ਪਰ ਅੱਜ ਵੀ ਉਹਨਾਂ ਨੂੰ ਆਪਣੇ ਪਿੰਡਾਂ ਦੇ ਨਾਲ, ਆਪਣੇ ਪੰਜਾਬ ਦੇ ਨਾਲ ਉਹੀ ਪਿਆਰ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।